ਜਦੋਂ ਮੇਰੇ ਇਸ ਤਰ੍ਹਾਂ ਮੇਰੇ ਨਾਲ ਕੀਤੀ ਇਹਨਾਂ ਨੇ ਮਾਵਾਂ ਧੀਆਂ, ਰਾਤ ਵੀ ਗਾਲਾਂ, ਦਿਨੇ ਵੀ ਗਾਲਾਂ, ਬਹੁਤ ਮੰਦਾ ਹਾਲ ਮੇਰਾ ਕੀਤਾ ਇਹਨਾਂ।
ਉਦਾਂ ਲੜ ਲੈਂਦੇ, 20 ਵਾਰੀ ਲੜ ਲੈਂਦੇ, ਤੇ ਜਿਹੜੀ ਇਹਨਾਂ ਕੇਸਾਂ ਦੀ ਮਾਤਾ ਦੀ ਬੇਅਦਬੀ ਕੀਤੀ, ਸ਼੍ਰੀ ਸਾਹਿਬ ਇਹਨਾਂ ਦਾ ਪਾਇਆ, ਬਹੁਤ ਬੇਅਦਬੀ ਇਹਦੀ ਕੀਤੀ। ਇੱਥੇ ਚੌਂਕ 'ਚ ਸਾਰਾ ਮੁਲਕ ਵੇਂਹਦਾ ਤੇ।
ਬਾਕੀ ਚੱਲ ਗੁੜੀਆ ਤੇ ਉਹਦੀ ਗਲ ਵਾਲੀ ਹੋਈਆਂ ਵਾ, ਤੇ ਬਾਕੀ ਮੈਂ ਵਿੱਚ ਕੋਈ ਨਹੀਂ, ਮੈਂ ਗੁੜੀਆ ਨੂੰ ਠੀਕ ਹਟਾਇਆ ਵਾ।
ਇਹਨਾਂ ਮੇਰੀ ਬਹੁਤ ਬੇਅਦਬੀ ਕੀਤੀ, ਮੈਨੂੰ ਬੜਾ ਗਾਲ ਮੰਦਾ ਬਹੁਤ ਕੀਤਾ। ਮੇਰਾ ਝੱਗਾ ਵੀ ਆਵੇ ਖਿੱਚ ਕੇ ਪਾੜਿਆ, ਮੇਰੇ ਗਲੋਂ ਫੜ ਲਿਆ।
ਕਿ ਸਾਡੀ ਮਾਤਾ ਨੇ ਅੰਮ੍ਰਿਤ ਛਕਿਆ ਤੇ ਬਹੁਤ ਕੇਸਾਂ ਦੀ ਬੇਅਦਬੀ ਕੀਤੀ, ਕੱਪੜੇ ਉਹਨਾਂ ਦੇ ਪਾੜੇ ਆ ਤੇ ਬਹੁਤ ਹੀ ਜ਼ਿਆਦਾ ਹੀ ਕੰਮ ਇਹਨਾਂ ਨੇ ਮਤਲਬ ਕਿ ਕੀਤਾ ਹੋਇਆ।
ਕੋਈ ਹੋਰ ਕੁੱਟ ਮਾਰ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਗਾਲੋ ਗਾਲੀ ਹੋਈਆਂ ਵਾਂ। ਕੋਈ ਵੀਰ ਕੱਪੜੇ ਨਹੀਂ ਪਾੜੇ, ਕੋਈ ਗੱਲ ਨਹੀਂ ਹੋਈ।
ਅੰਮ੍ਰਿਤ ਛਕਿਆ ਮੈਂ, ਇਹਨਾਂ ਮੇਰੀ ਬਹੁਤ ਬੇਅਦਬੀ ਕੀਤੀ, ਮੈਨੂੰ ਬੜਾ ਗਾਲ ਮੰਦਾ ਬਹੁਤ ਕੀਤਾ। ਅਸੀਂ ਤੇ ਖਿੱਚੀ ਫਿਰਦੀਆਂ ਰਹੀਆਂ, ਕੁੱਲ ਮੁਲਕ ਵੇਂਹਦਾ ਏ। ਜਦੋਂ ਮੇਰੇ ਇਸ ਤਰ੍ਹਾਂ ਮੇਰੇ ਨਾਲ ਕੀਤੀ ਇਹਨਾਂ ਨੇ ਮਾਵਾਂ ਧੀਆਂ, ਰਾਤ ਵੀ ਗਾਲਾਂ, ਦਿਨੇ ਵੀ ਗਾਲਾਂ, ਬਹੁਤ ਮੰਦਾ ਹਾਲ ਮੇਰਾ ਕੀਤਾ ਇਹਨਾਂ। ਕੁੱਲ ਮੁਲਕ ਵੇਂਹਦਾ ਏ, ਇਹਨੇ ਗਾਂਹ ਕੇ ਹੱਥ ਨਹੀਂ ਪਾਇਆ। ਲੜਾਈ ਝਗੜਾ ਨੇ ਕੁੜੀ ਨੇ ਕਿਸੇ ਨੇ ਮੈਨੂੰ ਵਧਾਈ ਦਿੱਤੀ ਤੇ ਮੈਂ ਪੁੱਤ ਤੈਨੂੰ ਵਧਾਈ ਹੋਵੇ। ਤੇ ਗਾੜੀਓਂ ਕੁੜੀ ਆਂਦੀ, ਇਹ ਤੇ ਮੈਨੂੰ ਸੁਣਾ ਕੇ ਆਂਦੀ ਆ ਵੀ ਅਸੀਂ ਕੋਠੇ ਪਾ ਲਏ ਆ, ਤੇ ਮੈਨੂੰ ਕੋਈ ਸੁਣਾ ਕੇ ਆਖਿਆ ਇਹਨੇ ਵੀ ਏਦਾਂ ਕਿ ਕਿਉਂ ਮੇਰੇ ਨਾਲ ਲੱਗਦੀਆਂ, ਸਾਡੇ ਨਾਲ ਚੁੱਭਦੀਆਂ। ਮੈਂ ਜੀ ਅੰਮ੍ਰਿਤ ਛਕਿਆ, ਮੇਰੇ ਘਰ ਵਾਲੇ ਨੇ ਉੱਥੇ ਸ਼੍ਰੋਮਣੀ ਕਮੇਟੀ 'ਚ ਗੁਰਦੁਆਰੇ ਲੱਗਾ। ਮੈਂ 3 ਸਾਲ ਉੱਥੇ ਡਿਊਟੀ ਕਰਦੀ ਆਈ ਤੇ ਇਹਨਾਂ ਨੇ ਮੁੰਡੇ ਮੇਰੇ ਦੋਵੇਂ ਵਿਚਾਰੇ ਕੁਛ ਉਸ ਤਰ੍ਹਾਂ ਦੇ ਆ, ਉਹ ਸੁਧਾਰ ਜੇ ਆ, ਤੇ ਇਹਨਾਂ ਮੇਰੇ ਆਣ ਕੇ ਇੱਥੇ ਪੈ ਗਈਆਂ, ਮੈਨੂੰ ਆਣ ਕੇ ਘਰੇ ਹੀ, ਮੇਰੇ ਘਰ ਹੀ ਮੈਂ ਆਪਣੇ ਬੈਠੀ ਹਾਂ। ਮੈਨੂੰ ਭਾਜੀ ਕਿਸੇ ਨੇ ਵਧਾਈ ਦਿੱਤੀ ਗਾੜੀ ਤੇ ਮੈਂ ਮੋੜ ਕੇ ਜਵਾਬ ਦਿੱਤਾ। ਮੈਂ ਕਿਹਾ ਵੀ ਤੈਨੂੰ ਭੈਣਾਂ ਨੂੰ ਜ਼ਿਆਦਾ ਵਧਾਈ ਹੋਵੇ। ਮੈਂ ਕਿਹਾ ਸਾਡੇ ਕਿਹੜੇ ਸਰਪੰਚਾਂ ਨੇ ਕਮਰੇ ਪਾਏ, ਅਸੀਂ ਤੇ ਆਪ ਹੀ ਕਮਰੇ ਪਾਏ ਆ। ਤੇ ਇਹ ਗਾੜੀਓਂ ਕੁੜੀ ਆਂਦੀ ਮੈਨੂੰ ਸੁਣਾ ਕੇ ਆਖਿਆ ਇਹਨੇ। ਹਾਂ।
ਕੀ ਗੱਲਬਾਤ ਹੋਈ ਬਾਅਦ 'ਚ?
ਮੁੜ ਕੇ ਮਾਵਾਂ ਧੀਆਂ ਲੜਨ ਆ ਗਈਆਂ ਮੇਰੇ ਨਾਲ। ਮਾਂ ਆਪਣੀ ਨੂੰ ਨਾਲ ਲੈ ਗਈ, ਲੈ ਗਏ। ਤੇ ਰਾਤ ਵੀ ਇੱਥੇ ਬਹੁਤ ਜੱਫੋ ਜੱਫੀ, ਮੈਂ ਤਾਂ ਇੱਥੇ ਬੈਠੀ ਰਹੀ ਮੰਜੇ ਤੇ, ਤੇ ਬਹੁਤ ਗਾਲਾਂ ਵਾਲਾਂ ਬਹੁਤ ਮੇਰੀ ਵੱਲੇ ਭੱਜ ਭੱਜ ਆਈ ਉੱਡ ਉੱਡ ਕੇ। ਇੱਥੇ ਮੇਰੇ ਲਾਗੇ ਬੀਬੀਆਂ ਖਲੋਤੀਆਂ, ਉਹਨਾਂ ਮੈਨੂੰ ਛਡਾਇਆ। ਤੇ ਦਿਨੇ ਮੁੜ ਕੇ ਫੇਰ ਜਦੋਂ ਮੈਂ ਚਾਹ ਪੀਤੀ ਤੇ ਫੇਰ ਮੈਨੂੰ ਇਹਨੇ ਆਣ ਢਾਇਆ ਕੁੜੀ ਨੇ, ਮੇਰਾ ਝੱਗਾ ਵੀ ਆਵੇ ਖਿੱਚ ਕੇ ਪਾੜਿਆ, ਮੇਰੇ ਗਲੋਂ ਫੜ ਲਿਆ। ਅਜੇ ਲਾਗੇ ਲੋਕ ਵੇਖਣ ਤੇ ਇਹਨੇ ਮੇਰੇ ਨਾਲ ਇਸ ਤਰ੍ਹਾਂ ਕੀਤੀ। ਮੁੜ ਕੇ ਮੇਰੇ ਮੁੰਡੇ ਨੇ ਡੰਡਾ ਫੜਿਆ ਉਹ ਕੁੜੀ ਕੋਲੋਂ, ਇਸ ਤਰ੍ਹਾਂ ਮੇਰਾ ਮੰਦਾ ਹਾਲ ਕੀਤਾ ਇਹਨੇ। ਬਹੁਤ ਮੈਨੂੰ ਇੱਥੇ ਆਵੇ ਮੇਰੇ ਹੱਥੀਂ ਪਈ ਆਣ ਕੇ। ਅਸੀਂ ਤੇ ਇਹੋ ਆਹਨੇ ਆ ਵੀ ਮੇਰੇ ਕੋਲ ਇਹ ਕਿਹੜੀਆਂ ਵਿੜੀਆਂ ਵੱਟੇ ਲੈਣ ਡਏ ਆ ਜਿਹੜੇ ਮੈਨੂੰ ਇਸ ਤਰ੍ਹਾਂ ਮੇਰੇ ਨਾਲ ਇਹਨਾਂ ਕੀਤੀ ਆ। ਮੈਂ ਇਹਨੂੰ ਕੋਈ ਮਾੜਾ ਚੰਗਾ ਬਚਨ ਨਹੀਂ ਇਹਨੂੰ ਕੁੜੀ ਨੂੰ ਕੋਈ ਬੋਲਿਆ। ਵਧਾਈ ਤੇ ਕਿਸੇ ਕੁੜੀ ਨੇ ਹੀ ਦਿੱਤੀ ਸੀ ਨਾ ਮੈਨੂੰ, ਤੇ ਉਹ ਮੈਂ ਵਧਾਈ ਮੰਨੀ ਵੀ ਭੈਣ ਪੁੱਤ ਤੁਹਾਨੂੰ ਵਧਾਈ ਹੋਵੇ। ਇਹਨੂੰ ਮੈਂ ਕੁੜੀ ਨੂੰ ਬੁਲਾਇਆ ਤੇ ਨਹੀਂ, ਵੀ ਚਾਹੇ ਇਹਨੂੰ ਮਾੜਾ ਚੰਗਾ ਮੈਂ ਲਫ਼ਜ਼ ਕੋਈ ਬੋਲਿਆ ਵਾ, ਫੇਰ ਮੈਨੂੰ ਦੱਸਦੀ ਵੀ ਤੂੰ ਤਾਈ ਮੈਨੂੰ ਗਾਲਾਂ ਕੱਢੀਆਂ।
ਕੀ ਗੱਲਬਾਤ ਹੋਈ ਸਾਰੀ? ਰੰਜਿਸ਼ ਸੀ ਕੋਈ ਪੁਰਾਣੀ, ਕੀ ਗੱਲ?
ਪੁਰਾਣੀ ਗੱਲਬਾਤ ਭਾਜੀ ਸਾਡੇ ਮੇਰੇ ਨਾਲ ਕਾਹਦੀ, ਮੈਂ ਤਾਂ ਕਦੀ ਉਹ ਨਹੀਂ ਲੜੀ ਕਿਤੇ। ਉਦੋਂ ਨਿੱਕੇ ਨਿੱਕੇ ਨਿਆਣੇ ਕਿਤੇ ਲੜੇ ਤੇ ਉਦੋਂ ਦੀ। ਹੁਣ ਮੇਰੇ ਕੋਲ ਬੀੜੀ ਲੈਣੀ ਹੈ? ਆਂਦੀ ਉਹ ਬੀੜੀਆਂ ਮੈਂ ਤੇਰੇ ਕੋਲ ਲੈਣੀਆਂ।
ਮਾਮਲਾ ਸਰ ਇਹ ਵਾ ਕਿ ਮੈਂ ਮਤਲਬ ਕਿ ਆਪਣੇ ਮਤਲਬ ਕਿ ਮੈਂ ਤੇ ਇਹ ਮੇਰੇ ਪੇਕੇ ਆ ਤੇ ਮੇਰੀ ਮਾਤਾ ਨੇ ਮੈਨੂੰ ਰਾਤ ਫੋਨ ਲਾਇਆ ਵੀ ਇਹ ਗਵਾਂਢੀ ਜਿਹੜੇ ਨਾ ਤੰਗ ਪਰੇਸ਼ਾਨ ਬਹੁਤ ਮਤਲਬ ਕਿ ਕਰਦੇ ਆ ਤੇ ਮਤਲਬ ਕਿ ਤੇ ਗਾਲਾਂ ਗੁਲਾਂ ਕੱਢਦੇ ਇਹਨਾਂ ਨੂੰ। ਤੇ ਫਿਰ ਇਹਨਾਂ ਨੇ ਮੈਨੂੰ ਫੋਨ ਲਾਇਆ ਵੀ ਮਤਲਬ ਕਿ ਰਾਤ ਇੱਦਾਂ ਮਤਲਬ ਕਿ ਇਹ ਮਾਤਾ ਵਿਚਾਰੀ ਘਰੋਂ ਵਿਚਾਰੀ ਇੱਥੇ ਡਰਦੀ ਬਹਿ ਗਈ ਆਣ ਕੇ, ਵੀ ਚਲੋ ਵੀ ਡਰਦੀ ਉਹਨਾਂ ਦੇ ਕੋਲੋਂ ਕੁੱਟ ਮਾਰ ਕਰਦੇ ਸੀ ਤੇ ਇੱਥੇ ਆਣ ਕੇ ਬਹਿ, ਗਾਲਾਂ ਗੁਲਾਂ ਕੱਢਦੇ ਸੀ ਤੇ ਇੱਥੇ ਆਣ ਕੇ ਬਹਿ ਗਈ। ਤੇ ਤੜਕੇ ਸਾਰੇ ਇਹ ਗੱਲ ਹੋਈ ਤੇ ਤੜਕੇ ਇਹਨਾਂ ਨੇ ਇੱਥੇ ਖਿੱਚ ਧੂਹ ਮਾਤਾ ਦੀ ਕੀਤੀ। ਮਾਤਾ ਨੇ ਅੰਮ੍ਰਿਤ ਛਕਿਆ, 3 ਸਾਲ ਮਾਤਾ ਨੇ ਡਿਊਟੀ ਕੀਤੀ ਹੈ ਅੱਗੋਂ ਸ਼੍ਰੋਮਣੀ ਕਮੇਟੀ 'ਚ। ਅਸੀਂ ਇਹੋ ਮੰਗ ਕਰਦੇ ਵੀ ਉੱਦਾਂ ਲੜ ਲੈਂਦੇ, 20 ਵਾਰੀ ਲੜ ਲੈਂਦੇ, ਤੇ ਜਿਹੜੀ ਇਹਨਾਂ ਕੇਸਾਂ ਦੀ ਮਾਤਾ ਦੀ ਬੇਅਦਬੀ ਕੀਤੀ, ਸ਼੍ਰੀ ਸਾਹਿਬ ਇਹਨਾਂ ਦਾ ਪਾਇਆ, ਬਹੁਤ ਬੇਅਦਬੀ ਇਹਦੀ ਕੀਤੀ। ਇੱਥੇ ਚੌਂਕ 'ਚ ਸਾਰਾ ਮੁਲਕ ਵੇਂਹਦਾ ਤੇ ਅਸੀਂ ਕਹਿੰਦੇ ਵੀ ਸਾਡੀ ਮਾਤਾ ਨੂੰ ਇਨਸਾਫ ਦਿੱਤਾ ਜਾਵੇ। ਸਾਡੀ ਮਾਤਾ ਬਜ਼ੁਰਗ ਆ ਤੇ ਪਿਓ ਸਾਡਾ ਮੰਜੇ ਤੇ ਆ ਤੇ ਸਾਡੀ ਮਾਤਾ ਹੀ ਇੱਥੇ ਇਕੱਲੀ, ਦੋਵੇਂ ਜੀ ਹੈਗੇ ਘਰ ਵਿੱਚ ਤੇ ਬਹੁਤ ਮਤਲਬ ਕਿ ਇਹਨਾਂ ਨੇ ਆਹ ਕੰਮ ਕੀਤਾ। ਤੇ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਮਾਤਾ ਨੇ ਅੰਮ੍ਰਿਤ ਛਕਿਆ ਤੇ ਬਹੁਤ ਕੇਸਾਂ ਦੀ ਬੇਅਦਬੀ ਕੀਤੀ, ਕੱਪੜੇ ਉਹਨਾਂ ਦੇ ਪਾੜੇ ਆ ਤੇ ਬਹੁਤ ਹੀ ਜ਼ਿਆਦਾ ਹੀ ਕੰਮ ਇਹਨਾਂ ਨੇ ਮਤਲਬ ਕਿ ਕੀਤਾ ਹੋਇਆ ਇਹਨਾਂ ਨੇ।
ਇਸ ਸੰਬੰਧੀ ਕੰਪਲੇਂਟ ਲਿਖਾਈ ਕਿਸੇ ਜਗ੍ਹਾ ਤੇ?
ਕੰਪਲੇਂਟ ਹਾਂਜੀ ਸਰ ਲਿਖਾਈ ਕੰਪਲੇਂਟ, 112 ਤੇ ਕੰਪਲੇਂਟ ਕੀਤੀ ਹੈ, ਸੁਬਾਹ ਕੀਤੀ 12 ਤੇ, 112 ਤੇ ਕੋਈ ਵੀ ਹਲੇ ਕਾਰਵਾਈ ਨਹੀਂ ਹੋਈ। ਤੇ ਸਾਡੀ ਇਹੋ ਹੀ ਬੇਨਤੀ ਹੈ ਕਿ ਜਿਹੜੇ ਇਹਨਾਂ ਨੇ ਇਹਦੇ ਮਾਤਾ ਨੇ ਅੰਮ੍ਰਿਤ ਛਕਿਆ ਤੇ ਇਹਦੀ ਬੇਅਦਬੀ ਬਹੁਤ ਕੀਤੀ, ਕੇਸ ਇਹਨਾਂ ਦੇ ਪੁੱਟੇ ਇਹਨਾਂ ਦੇ ਇੱਥੇ ਚੌਂਕ ਦੇ ਵਿੱਚ ਸਾਰੀ ਮਤਲਬ ਕਿ ਇੱਥੇ ਪਿੰਡ ਵਹਿੰਦਾ ਸੀ ਤੇ ਕਿਸੇ ਨੇ ਗਾਂਹ ਹੋ ਕੇ ਛਡਾਇਆ ਨਹੀਂ ਪਿੰਡ ਨੇ ਕਿਸੇ ਨੇ ਵੀ। ਤੇ ਮਾਤਾ ਸਾਡੀ ਦੇ ਕੱਪੜੇ ਕੁੱਪੜੇ ਪਾੜੇ ਆ ਤੇ ਜੇ ਵੇਖਿਆ ਘਰੇ ਆਣ ਕੇ ਤੇ ਬਹੁਤ ਸਾਡੀ ਮਾਤਾ ਨੇ ਕੱਲ੍ਹ ਦੀ ਰੋਟੀ ਨਹੀਂ ਖਾਧੀ, ਇੰਨਾ ਟੌਰਚਰ ਸਾਡੀ ਮਾਤਾ ਨੂੰ ਕੀਤਾ ਗਿਆ ਵਾ। ਤੇ ਜਿਹੜੇ ਸਾਡੇ ਮਤਲਬ ਕਿ ਪਰਿਵਾਰ ਵਿੱਚ ਜਿਹੜਾ ਮਤਲਬ ਪਰਿਵਾਰ 'ਚ ਭਰਾ ਵਾ ਦੋ, ਉਹ ਅੰਤਰੇ ਕਮਲੇ ਸ਼ਦਾਈ ਹੈਗੇ ਨਾ, ਉਹ ਵਿਚਾਰੇ ਮਤਲਬ ਮੈਂਟਲ ਅਪਸੈਟ ਆ, ਉਹਨਾਂ ਨੂੰ ਪਤਾ ਪੁਤਾ ਨਹੀਂ ਕਿਸੇ ਗੱਲ ਦਾ ਹੈਗਾ। ਤੇ ਮਾਤਾ ਸਾਡੀ ਨੂੰ ਬਹੁਤ ਹੀ ਮਤਲਬ ਕਿ ਇੱਥੇ ਇਹਨਾਂ ਨੇ ਕੁੱਟ ਮਾਰ ਕੀਤੀ, ਵਾਲ ਉਹਨਾਂ ਦੇ ਫੜੇ ਇਹਨਾਂ ਨੇ ਤੇ ਕੇਸਾਂ ਤੋਂ ਫੜਿਆ ਉਹਨਾਂ ਦਾ ਤੇ ਅੰਮ੍ਰਿਤ ਉਹਨਾਂ ਨੇ ਛਕਿਆ ਵਾ। 3 ਸਾਲ ਸ਼੍ਰੋਮਣੀ ਕਮੇਟੀ 'ਚ ਡਿਊਟੀ ਇਹਨਾਂ ਨੇ ਕੀਤੀ ਹੈ ਤੇ ਅਸੀਂ ਇਹੋ ਇਨਸਾਫ ਮੰਗਦੇ ਕਿ ਸਾਡੀ ਮਾਤਾ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਦਵਿੰਦਰ ਕੌਰ।
ਦਵਿੰਦਰ ਕੌਰ ਜੀ, ਤੁਹਾਡੇ ਜਿਹੜੇ ਗਵਾਂਢੀ ਨੇ ਉਹਨਾਂ ਵੱਲੋਂ ਨਾ ਇੱਕ ਤੁਹਾਡੇ ਤੇ ਇਲਜ਼ਾਮ ਲਾਏ ਗਏ ਕਿ ਤੁਸੀਂ ਤੇ ਤੁਹਾਡੀ ਗੁੜੀਆ ਨੇ ਉਹਨਾਂ ਦੀ ਕੁੱਟਮਾਰ ਕੀਤੀ ਆ ਤੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਆ। ਉਹ ਕਹਿੰਦੇ ਆ ਕਿ ਦੋਵਾਂ ਮਾਵਾਂ ਧੀਆਂ ਨੇ ਮੇਰੀ ਬੜੀ ਕੁੱਟਮਾਰ ਕੀਤੀ।
ਸਰ, ਮੈਂ ਵਿੱਚ ਹੈਗੀ ਨਹੀਂ, ਠੀਕ ਆ। ਬਾਕੀ ਚੱਲ ਗੁੜੀਆ ਤੇ ਉਹਦੀ ਗਾਲੋ ਵਾਲੀ ਹੋਈਆਂ ਵਾ ਦੋਵੇਂ।
ਅੱਛਾ ਜੀ।
ਤੇ ਬਾਕੀ ਮੈਂ ਵਿੱਚ ਕੋਈ ਨਹੀਂ, ਮੈਂ ਗੁੜੀਆ ਨੂੰ ਠੀਕ ਹਟਾਇਆ ਵਾ। ਹੋਰ ਵੀ ਚਲੋ ਵੀਰਾਂ ਭਰਾਵਾਂ ਨੇ ਕਿਹਾ ਵਾ ਵੀ ਭੈਣੇ ਲੜੀਦਾ ਨਹੀਂ। ਕੋਈ ਹੋਰ ਕੁੱਟ ਮਾਰ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਗਾਲੋ ਗਾਲੀ ਹੋਈਆਂ ਵਾ।
ਮਾਤਾ, ਇਹਨਾਂ ਦੇ ਕੱਪੜੇ ਵਗੈਰਾ ਵੀ ਉਹਨਾਂ ਨੂੰ ਆਖਿਆ ਗਿਆ ਕਿ ਤੁਹਾਡੇ ਵੱਲੋਂ ਪਾੜੇ ਗਏ ਆ।
ਕਹਿੰਦੇ ਸਾਡੇ ਕੱਪੜੇ ਪਾੜੇ ਗਏ, ਕੀ ਤੁਹਾਡੇ ਵੱਲੋਂ ਇਦਾਂ ਦਾ ਕੋਈ?
ਕੋਈ ਵੀਰ ਕੱਪੜੇ ਨਹੀਂ ਪਾੜੇ, ਕੋਈ ਗੱਲ ਨਹੀਂ ਹੋਈ। ਇੰਨਾ ਮੁਲਕ ਆ ਉੱਥੇ।
ਉਹਨਾਂ ਨੇ ਕਿਹਾ ਕਿ ਮੁਲਕ ਵੇਂਹਦਾ ਰਿਹਾ, ਸਾਨੂੰ ਛੁਡਾਇਆ ਨਹੀਂ ਕਿਸੇ ਨੇ, ਉਹਨਾਂ ਮਾਵਾਂ ਧੀਆਂ ਨੇ ਦੋਵਾਂ ਨੇ ਕੁੱਟਮਾਰ ਕੀਤੀ ਆ।
ਵੀਰ ਜਿਨ੍ਹਾਂ ਨੇ ਛਡਾਇਆ ਉਹ ਕਿਸ ਤਰ੍ਹਾਂ ਨਾ ਮੁੱਕਰਨਗੇ, ਉਹ ਨਹੀਂ ਛਡਾਇਆ।
ਤੁਸੀਂ ਕੀਤੀ ਕੁੱਟਮਾਰ?
ਨਾ, ਆਪਾਂ ਕੋਈ ਨਹੀਂ ਵੀਰ ਕੀਤੀ, ਆਪਾਂ ਇਹੋ ਹੀ ਆਂਦੇ ਰਹੇ ਹਾਂ ਵੀ ਜਾਣਦੇ ਇਹਨੂੰ, ਸਗੋਂ ਮੈਂ ਆਂਦੀ ਰਹੀ ਆ ਵੀ ਨਹੀਂ ਕਰਨੀ, ਕੋਈ ਗੱਲਬਾਤ ਨਹੀਂ। ਇਹ ਤੋਂ ਵੱਧ ਕੋਈ ਗੱਲ ਹੀ ਨਹੀਂ ਵੀਰੇ ਹੋਈ।
ਇੱਕ ਦਰਖਾਸਤ ਅੱਜ ਹੀ ਮੈਨੂੰ ਮਿਲੀ ਆ, ਜੇ ਸੋਮਾ ਪਤਨੀ ਰਾਮ ਸਿੰਘ ਵਾਸੀ ਮੁਗਲਾਣੀ ਨੇ ਦਿੱਤੀ ਆ ਵੀ ਸਾਡੇ ਗੁਆਂਢ ਇੱਕ ਦਵਿੰਦਰ ਕੌਰ ਹੈ, ਪਤਨੀ ਫਤਿਹ ਸਿੰਘ, ਤੇ ਉਹਦੀ ਲੜਕੀ ਕਿਰਨਦੀਪ ਕੌਰ, ਵੀ ਇਹਨਾਂ ਮੈਨੂੰ ਆਣ ਕੇ ਤੇ ਕੁੱਟਮਾਰ ਕੀਤੀ ਆ ਤੇ ਕਾਫੀ ਗਾਲੀ ਗਲੋਚ ਕੀਤਾ ਵਾ। ਹੁਣ ਵੇਹਣੇ ਦਰਖਾਸਤ ਆਈ ਆ ਮੇਰੇ ਤੋਂ ਉੱਤੇ ਵੀ ਜੋ ਵੀ ਬਣਦੀ ਕਾਰਵਾਈ ਸੱਚਾਈ ਸਾਹਮਣੇ ਲਾ ਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। ਕੋਈ ਨਹੀਂ, ਮੌਕੇ ਤੇ ਜਾ ਕੇ ਮੈਂ ਦੇਖਦਾ, ਤਫਤੀਸ਼ ਕਰਦਾ ਮੈਂ ਕੀ ਗੱਲਬਾਤ ਆ, ਜੋ ਵੀ ਸੱਚਾਈ ਸਾਹਮਣੇ ਹੋਏਗੀ ਉਹਦੇ ਵਿੱਚ ਕਾਰਵਾਈ ਕੀਤੀ ਜਾਵੇਗੀ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।